ਫਤਿਹਗੜ੍ਹ ਸਾਹਿਬ ਤੋਂ ਸਾਬਕਾ MLA Kuljit Singh Nagra ਆਪਣੇ ਪੇਜ ਤੇ ਲਾਈਵ ਹੁੰਦੇ ਨੇ ਅਤੇ ਕਹਿੰਦੇ ਨੇ ਕਿ ਜਿਹੜਾ ਇੱਥੇ ਦਾ ਹੁਣ ਵਿਧਾਇਕ ਹੈ ਆਪ ਦਾ ਲਖਵੀਰ ਸਿੰਘ ਰਾਏ, ਉਹ ਆਪਣੀ ਮਨਮਰਜ਼ੀ ਨਾਲ ਪੰਚਾਇਤਾਂ ਚੁਣ ਲਈਆਂ ਨੇ ਅਤੇ ਆਪਣੇ ਜਿਹੜੇ ਬਾਕੀ ਜਿਹੜੇ ਰਹਿੰਦੇ ਵਰਕਰ ਨੇ ਜਾਂ ਸਾਡੇ ਜਿਹੜੇ ਨਿੱਜੀ ਵਰਕਰ ਨੇ, ਉਹਨਾਂ ਦੇ ਜਿਹੜੇ ਕਾਗਜ਼ ਨੇ ਉਹ ਉਹਨਾਂ ਵੱਲੋਂ ਰੱਦ ਕਰ ਦਿੱਤੇ ਗਏ ਨੇ, ਜੋ ਕਿ ਸਰਾਸਰ ਗਲਤ ਹੈ, ਕਿਉਂਕਿ ਜਿਹੜੇ ਇੱਥੇ ਦੇ ਪ੍ਰਸ਼ਾਸਨਿਕ ਅਧਿਕਾਰੀ ਨੇ ਉਹ ਵੀ ਸਾਡੀ ਗੱਲ ਨਹੀਂ ਸੁਣ ਰਹੇ ਅਤੇ ਇਸੇ ਲਈ ਸਾਨੂੰ ਪ੍ਰਦਰਸ਼ਨ ਕਰਨਾ ਪੈ ਰਿਹਾ। ਤੇ ਉਹਨਾਂ ਨੇ ਕਿਹਾ ਕਿ ਜਿਹੜੀ ਇਹ ਸਰਪੰਚੀ ਦੀ ਚੋਣ ਹੈ, ਇਹ ਨਿਰਪੱਖ ਕਰਾਈ ਜਾਣੀ ਚਾਹੀਦੀ ਹੈ ਅਤੇ ਹੁਣ ਐਨ ਮੌਕੇ ਤੇ ਆ ਕੇ ਸਾਡੇ ਵਰਕਰਾਂ ਦੇ ਜਿਹੜੇ ਕਾਗਜ਼ ਨੇ ਉਹ ਰਿਜੈਕਟ ਕਰ ਦਿੱਤੇ ਗਏ ਨੇ। ਕੀ ਕਹਿ ਰਹੇ ਨੇ ਨਾਗਰਾ ਸਾਹਿਬ, ਆਓ ਤੁਹਾਨੂੰ ਦਿਖਾਉਂਦੇ ਹਾਂ।
ਲੋਕਤੰਤਰ ਦਾ ਘਾਣ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ, ਖਾਸ ਤੌਰ ਤੇ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਹੋਇਆ, ਉਹਦਾ ਇੱਕ ਜਿੰਦੀ ਜਾਗਦੀ ਉਦਾਹਰਨ ਤੁਹਾਨੂੰ ਦੇਣ ਲੱਗੇ ਆ ਪੂਰੇ ਪੰਜਾਬ ਵਾਸੀਆਂ ਨੂੰ, ਇਲੈਕਸ਼ਨ ਕਮਿਸ਼ਨ ਪੰਜਾਬ ਨੂੰ ਲਾਈਵ ਹੋ ਕੇ ਔਰ ਖਾਸ ਤੌਰ ਤੇ ਇਲੈਕਸ਼ਨ ਕਮਿਸ਼ਨ, ਸਾਡੇ ਮੁੱਖ ਮੰਤਰੀ ਪੰਜਾਬ ਔਰ ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ, ਸਾਡੇ ਚੀਫ ਜਿਹੜੇ SDM Fatehgarh Sahib, BDO Sirhind ਤੇ ਖੇੜਾ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਜਿਹੜੇ ਕੱਲ ਪੇਪਰਾਂ ਦੀ ਪੜਤਾਲ ਸੀਗੀ ਔਰ ਇਤਰਾਜ਼ ਲੈਣ ਦਾ ਦਿਨ ਸੀ, ਰਾਤ ਨੂੰ 2-2 ਵਜੇ ਤੱਕ, 3-3 ਵਜੇ ਤੱਕ ਲਿਸਟਾਂ ਲਾਈਆਂ ਗਈਆਂ ਔਰ ਇਤਰਾਜ਼ ਦੇ ਉੱਤੇ ਜੇ ਕਿਸੇ ਦਾ ਇਤਰਾਜ਼ ਸੀ, ਉਹਨੂੰ ਦੱਸਿਆ ਨਹੀਂ ਗਿਆ ਜਿਹਦੇ ਉੱਪਰ ਇਤਰਾਜ਼ ਸੀਗਾ ਕਿ ਤੇਰੇ ਤੇ ਕੀ ਇਤਰਾਜ਼ ਹੈ, ਤੂੰ ਇਹਦੇ 'ਚ ਕਹਿਣਾ ਚਾਹੁੰਦਾ ਕੁਝ, ਕਿਸੇ ਨੂੰ ਕੋਈ ਮੌਕਾ ਨਹੀਂ ਦਿੱਤਾ ਔਰ ਰਾਤ ਨੂੰ ਲਿਸਟਾਂ ਲਾ ਦਿੱਤੀਆਂ ਚੁੱਪ ਚਪੀਤੇ। ਲੋਕ 12-12, 1-1 ਵਜੇ ਤੱਕ BDO ਦਫ਼ਤਰ, RO ਦੇ ਦਫ਼ਤਰਾਂ ਦੇ ਸਾਹਮਣੇ ਧੱਕੇ ਖਾਂਦੇ ਰਹੇ, ਧਰਨੇ ਤੱਕ ਲੱਗਦੇ ਰਹੇ, ਪਰ ਕੋਈ ਪਰਵਾਹ ਨਹੀਂ ਕੀਤੀ। MLA Lakhvir Singh ਰਾਏ ਦੇ ਇਸ਼ਾਰੇ ਦੇ ਉੱਤੇ ਹਲਕਾ ਫਤਿਹਗੜ੍ਹ ਸਾਹਿਬ ਦੇ ਬਹੁਤ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਨਿਰਵਿਰੋਧ ਚੁਣ ਲਈਆਂ ਗਈਆਂ, ਉਹਨਾਂ ਦੇ ਬਾਕੀ ਵਿਰੋਧੀਆਂ ਦੇ ਸਾਰੇ ਪੇਪਰ ਰੱਦ ਕਰ ਦਿੱਤੇ। ਔਰ ਮੈਂ ਦੱਸਣਾ ਚਾਹੁੰਦਾ ਆ, ਜਿਹੜੇ ਰੌਲਾ ਪਾਉਂਦੇ ਹੁੰਦੇ ਸੀਗੇ ਕਿ ਭਾਈ ਕਾਂਗਰਸ ਵੇਲੇ ਲੋਕਤੰਤਰ ਦਾ ਘਾਣ ਹੋਇਆ, ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਉਸ ਵੇਲੇ ਲੋਕਤੰਤਰ ਦੀ ਰਾਖੀ ਕੀਤੀ ਗਈ। ਅੱਜ ਤੁਹਾਨੂੰ ਦੱਸ ਰਿਹਾ ਮੈਂ, ਆ ਲਾਈਨ ਲੱਗੀ ਹੋਈ ਆ, ਦੇਖ ਲਓ, ਵੱਖ-ਵੱਖ ਪਿੰਡਾਂ ਦੇ ਬੰਦੇ ਜਿਹੜੇ ਨੇ ਅਜੇ ਆ ਰਹੇ ਨੇ ਔਰ ਇਹ ਸਾਰੇ ਉਹ ਨੇ ਜਿਨ੍ਹਾਂ ਜਿਨ੍ਹਾਂ ਦੇ ਪੇਪਰ ਰੱਦ ਕਰਕੇ ਦਿੱਤੇ ਗਏ ਨੇ। ਹੁਣ ਮੈਂ ਇੱਕ ਇੱਕ ਕਰਕੇ, ਇੱਕ ਇੱਕ ਕਰਕੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਆ ਖੜੇ ਨੇ ਮਲਕੋ ਮਾਜਰਾ, ਮਲਕੋ ਮਾਜਰਾ ਦੇ ਭਾਈ ਕਿੰਨੇ ਨੇੜੇ ਆਓ। ਆ ਮਲਕੋ ਮਾਜਰੇ ਵਾਲੇ ਨੇ ਕਿੰਨੇ ਤੁਹਾਡੇ ਬਈ ਪੇਪਰ ਕੈਂਸਲ?
ਹਾਂਜੀ, ਸਰਪੰਚਾਂ ਦੇ ਸਾਰੇ
ਸਰਪੰਚਾਂ ਦੇ ਸਾਰੇ ਪੇਪਰ ਰੱਦ।
ਸਾਰੇ ਸਰਪੰਚਾਂ ਦੇ ਪੇਪਰ ਰੱਦ ਕੀਤੇ, ਸਰਪੰਚ ਨਿਰਵਿਰੋਧ, ਸਾਰੇ ਬਾਕੀ ਦੇ ਵਿਰੋਧੀ ਸਰਪੰਚਾਂ ਦੇ ਪੇਪਰ ਰੱਦ ਕਰਕੇ ਸਰਪੰਚ ਚੁਣ ਲਿਆ। ਆ ਖੜੇ ਨੇ ਆਪਣੇ ਨਰੈਣਗੜ੍ਹ ਛੰਨਾ ਪਿੰਡ, ਦੱਸੋ ਭਾਈ, ਤੁਹਾਡਾ ਕੀ ਹੈ?
ਪੰਚਾਂ ਦੇ ਸਾਰੇ ਕਰਤੇ ਜੀ, ਰਿਜੈਕਟ ਕਰਤੇ।
ਸਾਰੇ ਸਰਪੰਚਾਂ ਦੇ ਔਰ ਦੋ ਪੰਚਾਂ ਦੇ ਪੇਪਰ ਰਿਜੈਕਟ ਕਰ ਦਿੱਤੇ। ਸਰਪੰਚ ਨਿਰਵਿਰੋਧ ਚੁਣ ਲਿਆ, ਪੰਚ ਨਿਰਵਿਰੋਧ ਚੁਣ ਲਏ। ਅੱਗੇ ਆ ਜਾਓ। ਆ ਮਲਕੋ ਮਾਜਰੇ ਦੀ ਸਾਰੀ ਸੰਗਤ ਖੜੀ ਹੈ। ਦੱਸੋ ਜੀ।
ਸਾਡੇ ਮਲਕੋ ਮਾਜਰੇ ਦੇ ਸਾਰੇ ਸਰਪੰਚ ਜਿਹੜੇ ਵਿਰੋਧੀ ਪਾਰਟੀ ਦੇ ਤੇ ਸਾਰਿਆਂ ਦੇ ਉਹਨਾਂ ਦੇ ਕਾਗਜ਼ ਰਿਜੈਕਟ ਕਰ ਦਿੱਤੇ ਗਏ ਔਰ ਉਹਨਾਂ ਨੂੰ ਲਿਸਟ ਤੱਕ ਨਹੀਂ ਦੱਸੀ ਗਈ, ਨਾ ਕੋਈ ਕਿਸੇ ਦਾ ਇਤਰਾਜ਼ ਲਿਆ ਗਿਆ, ਨਾ ਕਿਸੇ ਦਾ ਇਤਰਾਜ਼ ਕੋਈ ਖਤਮ ਕਰਿਆ ਗਿਆ। ਬਿਨਾਂ ਉਹਦੇ ਚ ਸਾਰੇ ਚੁਣ ਲਏ।
ਅੱਗੇ ਆ ਕੇ।
ਇਹ ਸਾਰਾ ਮਲਕੋ
ਮੈਂ ਸਾਰਾ ਮਲਕੋ ਮਾਜਰੇ ਆ ਕੇ ਇੱਥੇ ਪ੍ਰੋਟੈਸਟ ਕਰਿਆ, ਡੀਸੀ ਦਫ਼ਤਰ ਦੇ ਸਾਹਮਣੇ ਖੜੇ ਆ ਅਸੀਂ। ਆ ਅੱਗੇ ਆ ਗਏ।
ਭਮਾਰਸੀ ਜੇਰੀ।
ਇਹ ਭਮਾਰਸੀ ਜੇਰ ਵਾਲੇ ਖੜੇ ਨੇ।
ਅਸੀਂ ਰਾਤ 12 ਵਜੇ ਤੱਕ ਗਏ ਜੀ, 12 ਵਜੇ ਵੀ ਕੋਈ ਲਿਸਟ ਨਹੀਂ ਲਾਈ, ਹੁਣ ਤੱਕ ਕੋਈ ਲਿਸਟ ਨਹੀਂ ਦਿੱਤੀ। ਦੂਜੀ ਪਾਰਟੀ ਲੱਡੂ ਵੰਡ ਰਹੀ।
ਹੁਣ ਤੱਕ ਕੋਈ ਲਿਸਟ ਨਹੀਂ ਲੱਗੀ, ਹੁਣ ਤੱਕ ਕੋਈ ਲਿਸਟ ਨਹੀਂ ਲੱਗੀ। ਆ ਟਾਈਮ ਦੇਖ ਲਓ, ਤਕਰੀਬਨ 11 ਵੱਜ ਗਏ ਨੇ।
ਆਰਓ ਦੇ ਫੋਨ ਬੰਦ ਆ।
ਆਰਓ ਦਾ ਫੋਨ ਬੰਦ ਆ ਰਿਹਾ, ਜਿਹੜੇ ਜਿੱਥੇ ਆਰਓ ਬੈਠਾ ਸੀ ਉਹ ਦਫ਼ਤਰ ਬੰਦ ਹੈ ਔਰ ਕੋਈ ਲਿਸਟ ਨਹੀਂ ਲੱਗੀ ਔਰ ਅਜੇ ਤੱਕ ਨਹੀਂ ਲੱਗੀ, ਜਦੋਂ ਕਿ ਕੱਲ ਦਾ ਹੁਕਮ ਸੀ ਇਲੈਕਸ਼ਨ ਕਮਿਸ਼ਨ ਦਾ ਕਿ ਲਿਸਟ ਲਾਈ ਜਾਵੇ।
ਅੰਦਰ ਜਾਣ ਨਹੀਂ ਦੇ ਰਹੇ।
ਡਿਪਟੀ ਕਮਿਸ਼ਨਰ ਵੱਲੋਂ ਇਲੈਕਸ਼ਨ ਕਮਿਸ਼ਨ ਨੂੰ ਰਿਪੋਰਟ ਜਾ ਚੁੱਕੀ ਹੈ ਕਿ ਸਾਡੇ ਸਾਰੇ ਜਿਹੜੇ ਪੇਪਰ ਨੇ, ਸਿਲੈਕਟ ਜਾਂ ਰਿਜੈਕਟ ਜੋ ਵੀ ਹੈ, ਸਾਰੀਆਂ ਲਿਸਟਾਂ ਲੱਗ ਚੁੱਕੀਆਂ ਨੇ। ਸੋ ਇਹ ਹਾਲਾਤ ਨੇ ਫਤਿਹਗੜ੍ਹ ਸਾਹਿਬ ਦੇ। ਪ੍ਰਸ਼ਾਸਨ ਰਿਪੋਰਟਾਂ ਕਰ ਚੁੱਕਿਆ ਇਲੈਕਸ਼ਨ ਕਮਿਸ਼ਨ ਨੂੰ ਕਿ ਅਸੀਂ ਸਾਰਾ ਪ੍ਰੋਸੀਜਰ ਪੂਰਾ ਕਰ ਲਿਆ, ਪਰ ਅਜੇ ਤੱਕ ਲਿਸਟ ਨਹੀਂ ਲੱਗੀ। ਤਕਰੀਬਨ ਭਮਾਰਸੀ ਜੇਰ, ਭਮਾਰਸੀ ਬੁਲੰਦ, ਬੀੜ ਭਮਾਰਸੀ, ਤਿੰਨ ਪਿੰਡ ਇਹ, ਮੁੱਲਾਂਪੁਰ ਵੱਡਾ, ਮੁੱਲਾਂਪੁਰ ਛੋਟਾ ਤੇ ਹੋਰ ਇੱਕ ਪਿੰਡ ਹੋਰ ਹੈ ਇਹ ਖੇੜੀ। ਇਹਨਾਂ ਪਿੰਡਾਂ ਦੀ ਕੋਈ ਲਿਸਟ ਅਜੇ ਤੱਕ ਨਹੀਂ ਲੱਗੀ। ਲੋਕਾਂ ਨੂੰ ਪਤਾ ਹੀ ਨਹੀਂ ਲੱਗਾ ਕਿ ਸਾਡਾ ਕੀ ਹੋਇਆ। ਅੱਗੇ ਆ ਜਾਓ। ਇਹ ਭਮਾਰਸੀ ਜੇਰ ਵਾਲੇ ਖੜੇ ਨੇ। ਇਸੇ ਤਰੀਕੇ ਦੇ ਨਾਲ ਅੱਗੇ ਆ ਜਾਓ। ਆ ਹੁਣ ਤੁਹਾਨੂੰ ਦੱਸਦੇ ਆ ਕੋਟਲਾ ਬਜਵਾੜਾ, ਕੋਟਲੇ ਬਜਵਾੜੇ ਦੇ ਵਿੱਚੋਂ ਆ ਸਰਪੰਚੀ ਦੇ ਕਾਗਜ਼ ਭਰੇ ਸੀਗੇ। ਕੀ ਨਾਂ ਜੀ ਤੁਹਾਡਾ?
ਚਰਨਜੀਤ ਸਿੰਘ।
ਚਰਨਜੀਤ ਸਿੰਘ। ਇਹਨਾਂ ਦੇ ਕਾਗਜ਼ ਰੱਦ ਕਰ ਦਿੱਤੇ, ਜਦੋਂ ਕਿ ਇਹਨਾਂ ਨੇ ਜਿਹੜਾ ਇਲਜ਼ਾਮ ਲਾਇਆ ਸੀ ਉਹਦਾ ਖੋਖਾ ਅਜੇ ਵੀ ਸਰਕਾਰੀ ਜ਼ਮੀਨ 'ਚ ਹੈ। ਉਹਨਾਂ ਨੇ, ਵਿਰੋਧੀਆਂ ਨੇ ਅਜੇ ਵੀ ਸਰਕਾਰੀ ਜਗ੍ਹਾ ਦੱਬੀ ਹੋਈ ਹੈ। ਇਹਨਾਂ ਦਾ ਇਤਰਾਜ਼ ਨਹੀਂ ਮੰਨਿਆ ਗਿਆ ਔਰ ਇਹਨਾਂ ਦੇ ਉੱਤੇ ਇਹਨਾਂ ਨੂੰ ਦੱਸਿਆ ਹੀ ਨਹੀਂ ਗਿਆ ਕਿਹੜਾ ਇਤਰਾਜ਼ ਲੱਗਿਆ।
ਮੇਰੇ ਤੇ ਕੋਈ ਇਤਰਾਜ਼ ਨਹੀਂ ਸੀ ਹੈਗਾ।
ਕੋਈ ਇਤਰਾਜ਼ ਹੀ ਨਹੀਂ ਸੀ।
ਮੇਰੇ ਤੇ ਕੋਈ ਇਤਰਾਜ਼ ਨਹੀਂ ਸੀ ਤੇ ਮੇਰੇ ਤੇ ਵੀ ਵਿਰੋਧੀ ਧਿਰ ਦਾ ਵਿਖਾ ਕੇ ਉਹਨਾਂ ਨੇ ਮਕਾਨ, ਉਹ ਇਤਰਾਜ਼ ਮੇਰੇ ਤੇ ਲਾਤਾ ਵੀ ਇਹ ਮਕਾਨ ਇਹਦਾ ਹੈ,
ਜਦੋਂ ਕਿ ਮਕਾਨ ਹੀ ਨਹੀਂਗਾ।
ਮੇਰਾ ਮਕਾਨ ਹੀ ਨਹੀਂ ਹੈਗਾ ਉਹ।
ਇਸੇ ਤਰੀਕੇ ਨਾਲ ਅੱਗੇ ਆ ਜਾਓ। ਆਹ ਅਲੀਪੁਰ ਸੌਂਡੀਆਂ, ਪਿੰਡ ਕੀ ਹੈ?
ਅਲੀ ਬਸੌਂਡੀ। ਅਲੀਪੁਰ ਸੌਂਡੀਆਂ ਜੀ, ਆਪਣਾ ਸਰਪੰਚੀ ਦੇ ਕਾਗਜ਼ ਭਰੇ ਸੀ, ਪਰ ਇਹਨਾਂ ਨੇ ਰੱਦ ਕਰਾਤੇ ਜੀ।
ਸਰਪੰਚੀ ਦੇ ਬਾਬਤ ਕਾਗਜ਼ ਬਿਨਾਂ ਕਿਸੇ ਕਾਰਨ ਤੋਂ ਰੱਦ ਕਰਵਾਏ ਗਏ। ਅੱਗੇ ਆਜੋ, ਇਹ ਪਿੰਡ ਜੱਲਾ ਆ, ਜੱਲੇ ਦੇ ਖੜੇ ਨੇ। ਤੁਹਾਡਾ
ਦੋ, ਇੱਕ ਐਸਸੀ ਪੰਚ ਜੈਂਟਸ, ਇੱਕ ਐਸਸੀ ਲੇਡੀ ਪੰਚ, ਜਿਨ੍ਹਾਂ ਦੇ ਨਾ ਕੋਈ ਮਕਾਨ ਆ ਨਾ ਉਤੇ, ਨਾ ਕਿਤੇ ਕੋਈ ਨਜਾਇਜ਼ ਕਬਜ਼ਾ, ਸਰਾਸਰ ਧੱਕਾ ਕਰਕੇ ਉਹ ਦੋਨਾਂ ਦੇ ਜਿਹੜੇ ਕਾਗਜ਼ ਨੇ, ਨਾਲ ਉਹਨਾਂ ਦੇ ਕਵਰਿੰਗ ਉਮੀਦਵਾਰ ਜਿਹੜੇ ਦੋ ਹੈਗੇ ਤੇ ਉਹਨਾਂ ਦੇ ਵੀ ਕਾਗਜ਼ ਕੈਂਸਲ ਕਰਾਏ ਗਏ ਨੇ। ਇਸ ਗੱਲ ਦੀ ਸ਼ਰੇਆਮ ਜਿਹੜੀ ਅਸੀਂ ਨਿੰਦਾ ਕਰਦੇ ਹਾਂ ਵੀ ਜਿਹੜਾ ਲੋਕਤੰਤਰ ਦਾ ਇੱਕ ਗਲਾ ਘੁੱਟਿਆ ਗਿਆ, ਸੰਵਿਧਾਨ ਨੇ ਜੋ ਲੋਕਾਂ ਨੂੰ ਆਪਣਾ ਵੋਟ ਪਾਉਣ ਦਾ ਹੱਕ ਦਿੱਤਾ, ਉਹ ਜਿਹੜਾ ਹੱਕ ਇਹਨਾਂ ਨੇ ਖੋਹਿਆ ਗਿਆ। ਜਿਹੜੇ ਬਾਕੀ ਚੋਣ ਪਿੰਡ ਜੱਲਾ ਦੇ ਵਿੱਚ ਹੋ ਰਹੀ ਆ, ਸਰਪੰਚ ਤੇ ਬਾਕੀ ਵੱਖ-ਵੱਖ ਵਾਰਡਾਂ ਦੇ ਵਿੱਚ ਪੰਚਾਂ ਦੀ, ਮੈਂ ਸਾਰੇ ਨਗਰ ਨਿਵਾਸੀਆਂ ਨੂੰ ਪੁਰਜੋਰ ਹੱਥ ਜੋੜ ਕੇ ਬੇਨਤੀ ਕਰਦਾ ਵੀ ਇੰਨੀਆਂ ਵੋਟਾਂ ਇਹਨਾਂ ਦੇ ਖਿਲਾਫ ਪਾਓ ਤਾਂ ਕਿ ਇਹਨਾਂ ਨੂੰ ਪਤਾ ਲੱਗ ਜਾਵੇ ਵੀ ਮੈਦਾਨ ਚੋਂ ਮੈਦਾਨ ਛੱਡ ਕੇ ਕਿਵੇਂ ਭੱਜੀਦਾ ਏ। ਮੈਦਾਨ ਛੱਡ ਕੇ ਦੋ ਵਾਰਡਾਂ ਚੋਂ ਭੱਜੇ ਨੇ, ਇਹਨਾਂ ਨੂੰ ਪਤਾ ਲੱਗ ਜਾਵੇ ਵੀ ਮੈਦਾਨ ਛੱਡ ਕੇ ਕਿਵੇਂ ਭੱਜੀਦਾ। ਬਾਕੀ ਅਸੀਂ ਚੋਣ ਲੜ ਰਹੇ ਹਾਂ, ਕੋਈ ਕਿਸੇ ਦਾ ਡਰ ਨਹੀਂ, ਕੋਈ ਭੈ ਨਹੀਂ, ਪੂਰੀ ਡਟ ਕੇ ਚੋਣ ਲੜेंगे। ਇਹੀ ਅਸੀਂ।